ਔਰ ਸਾਡਾ ਪਾਣੀ ਹੁਣ pakistan ਜਾ ਰਿਹਾ ਹੈ। ਤੋ ਇੱਕ ਖੁਸ਼ੀ ਦੀ ਗੱਲ ਹੈ ਅੱਜ ਕਿ ਸਾਡਾ ਇਹ ਡੈਮ ਬਣ ਜੂ ਔਰ ਸਾਡਾ ਇਹ ਜਿਹੜੇ ਪੰਜਾਬ ਦੇ ਯੂਬੀਡੀਸੀ ਦੇ ਰਾਹੀਂ ਅਸੀਂ ਆਪਣੇ ਖੇਤਾਂ ਦੇ ਵਿੱਚ ਤਾਂ ਪਹੁੰਚਾਈਏ, ਉਹਨਾਂ ਨੂੰ ਕਿਉਂ ਦੇਈ ਜਾਈਏ? ਉਹ ਤਾਂ ਰੋਜ਼ ਹੀ ਸਾਡੇ ਕਿਸੇ ਨਾ ਕਿਸੇ ਫੌਜੀ ਨੂੰ ਠੋਕੀ ਜਾਂਦੇ ਨੇ ਉੱਥੇ ਬਾਰਡਰ ਦੇ ਉੱਪਰ। ਮੈਂ ਤਾਂ ਕਿਹਾ ਇਹਨਾਂ ਦਾ ਇੱਕੋ ਹੀ ਤਰੀਕਾ ਹੈ, ਅਗਰ ਉਹ ਇੱਕ ਸਾਡਾ ਮਾਰਦੇ ਨੇ, ਦਸ ਉਹਨਾਂ ਦੇ ਠੋਕੋ, ਹੋਰ ਕੋਈ ਤਰੀਕਾ ਨਹੀਂ ਹੈ। ਅਗਰ ਇਹੀ ਸਮਝਣਗੇ ਇਸ ਗੱਲ, ਇਹ ਬੋਲੀ। ਇਹ ਕਿਆ ਮਤਲਬ ਹੈ? ਤੁਸੀਂ ਅਖਨੂਰ ਦੇ ਵਿੱਚ ਜਾ ਕੇ ਰੋਜ਼ ਹੀ ਸ਼ੈਲਿੰਗ ਕਰਦੇ ਨੇ, ਰੋਜ਼ ਹੀ ਸਾਡੇ ਬੰਦੇ ਸਿਵਿਲੀਅਨ ਮਰਦੇ ਨੇ। ਆ ਜਿਹੜੇ ਇਕਤਾਲੀ ਬੰਦੇ ਲੜਕੇ ਸਾਡੇ ਪੁਲਵਾਮਾ ਮਰੇ ਨੇ, ਕਿਸ ਵਾਸਤੇ ਮਰੇ ਨੇ? ਤਿੰਨ ਵਜੇ ਜੰਮੂ ਤੋਂ ਚੱਲੇ, ਤਿੰਨ ਵਜੇ ਰਾਤ ਨੂੰ, ਸਵੇਰ ਦੇ ਵੇਲੇ ਤਿੰਨ ਵਜੇ ਔਰ ਤਿੰਨ ਵਜੇ ਦੁਪਹਿਰ ਨੂੰ ਉੱਥੇ ਪੁਲਵਾਮਾ ਪਿਆ। ਕੋਈ ਬੱਸ 'ਚ ਸੁੱਤਾ ਪਿਆ ਹੋਣਾ, ਕੋਈ ਬੈਠਾ ਹੋਣਾ, ਕੋਈ ਖੇਡਦੇ ਹੋਣੇ ਨੇ, ਕੋਈ ਗੱਲਾਂ ਬਾਤਾਂ ਕਰਦੇ ਹੋਣੇ, ਤੁਸੀਂ ਉਹਨਾਂ ਦੇ ਬੱਸ ਉਡਾ ਦਿਓ। ਇਸ ਕਿਸਮ ਦੀ ਗੱਲਾਂ ਨਹੀਂ ਚੱਲ ਸਕਦੀਆਂ ਔਰ ਇਸ ਵਾਸਤੇ ਪੰਜਾਬ ਨੂੰ ਤਕੜਾ ਰਹਿਣਾ ਬੜਾ ਜ਼ਰੂਰੀ ਹੈ। ਜੋ ਹਾਲਾਤ ਬਣ ਰਹੇ ਨੇ, ਅੱਛੇ ਨਹੀਂ ਬਣ ਰਹੇ, ਪੂਰੇ ਹਿੰਦੁਸਤਾਨ 'ਚ ਅੱਛੇ ਨਹੀਂ ਬਣ ਰਹੇ, ਲੇਕਿਨ ਮੈਨੂੰ ਤਾਂ ਪੰਜਾਬ ਦਾ ਫਿਕਰ ਜ਼ਿਆਦਾ ਹੈ ਕਿਉਂਕਿ ਮੈਂ ਇੱਥੇ ਪੰਜਾਬੀ ਹਾਂ, ਮੇਰਾ ਹੈ, ਮੇਰੇ ਬੱਚਿਆਂ ਨੇ ਰਹਿਣਾ ਉਰੇ, ਤੁਹਾਡੇ ਬੱਚਿਆਂ ਨੇ ਰਹਿਣਾ ਉਰੇ। ਅਸੀਂ ਉਹਨਾਂ ਵਾਸਤੇ ਇੱਕ ਮਜ਼ਬੂਤ ਪੰਜਾਬ ਛੱਡ ਤੇ ਆਰਥਿਕ ਤੌਰ ਤੇ ਮਜ਼ਬੂਤ ਔਰ ਜ਼ਿਆਦਾ ਕਿਸਾਨੀ ਸਾਡੀ ਹੈ ਤਾਂ ਉਹ ਕਿਸਾਨੀ ਨੂੰ ਆਪਾਂ ਨੂੰ ਮਜ਼ਬੂਤ ਕਰਨਾ ਚਾਹੀਦਾ। ਅਸੀਂ ਹੁਣ ਕਰ ਕੋਸ਼ਿਸ਼ ਕਰ ਰਹੇ ਹਾਂ, ਜਿਹੜੇ ਕਿਸਾਨੀ ਇਸ ਵੇਲੇ ਫਸੀ ਹੋਈ ਹੈ, ਇਹ ਬੈਂਕਾਂ ਦੇ ਲੋਨ ਵਗੈਰਾ ਕਰਨ ਦੇ, ਇਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।